ਐਮਪੀ ਦੇ ਵਿੱਚ ਖੜੇ ਆ ਨਾ ਆ ਰੋਡ ਤੇ ਨੂੰ ਨਾ ਡੇਲੀ ਆਉਣਾ ਜਾਣਾ ਲੰਘਦਾਦਾ ਡੇਲੀ ਲੰਘਦੇ ਤੇ ਇੱਥੇ ਨੂੰ ਪਰ ਲੰਘਦੇ ਤੇ ਤੇ ਹਨਾ ਆ ਚੀਜ਼ ਡੇਲੀ ਦੇਖਦੇ ਤੇ ਵੀ ਯਾਰ ਇਹ ਪਹਿਲਾਂ ਮੈਂ ਫਾਰਮਾਨ ਨੂੰ ਕਿਹਾ ਮੈਂ ਕਿਹਾ ਯਾਰ ਫੁੱਲ ਹੋਣਗੇ ਹਨਾ ਜਿਹੜੇ ਆਪਣੇ ਫੁੱਲ ਨਹੀਂ ਹੁੰਦੇ ਵੀ ਉੱਪਰ ਆ ਕੇ ਲਾਲ ਜਿਹਾ ਫੁੱਲ ਖੜ ਜਾਂਦਾ ਪਰ ਅੱਜ ਜਦੋਂ ਇਹਦੀ ਬਾਡੀ ਹੋਣ ਲੱਗੀ ਹੈ ਨਾ ਤਾਂ ਫਿਰ ਜ਼ਿਮੀਦਾਰ ਨਾਲ ਬਹੁਤ ਵਾਸਤਾ ਪਿਆ ਉਹਨੂੰ ਪੁੱਛਿਆ 9 ਵਜੇ ਨੂੰ ਨੂੰ ਵੀ ਨਹੀਂ ਪਤਾ ਹੈਗਾ ਪਰ ਇਹ ਫਸਲ ਦਾ ਜਿਹੜਾ ਹਨਾ ਬਾਈ ਦੱਸਦਾ ਵੀ ਜਿਹੜਾ ਰੇਟ ਆ ਉਹਨੇ 7-8000 ਰੁਪਏ ਰੇਟ ਦੱਸਿਆ ਨੌ ਬਾਈ ਸਾਨੂੰ ਵੀ ਨਹੀਂ ਪਤਾ ਤੁਸੀਂ ਦੱਸਿਓ ਨਾ ਨੌ ਇਹ ਫਸਲ ਦਾ ਕੀ ਨੌ ਆ ਜਿਹੜੇ ਮੇਰੇ ਵੀਰ ਹਨਾ ਸਾਡੇ ਨਾਲ ਜੁੜੇ ਹੋਏ ਆਂ ਜਰੂਰ ਦਿਓ ਇੱਕ ਛਿੱਟਾ ਚੱਕ ਕੇ ਦੇਖਿਆ ਹਨਾ ਕੋਈ ਬੀਜ ਨਹੀਂ ਹੈਗਾ ਵਿੱਚ ਇਹ ਨਹੀਂ ਹੈਗਾ ਬੀਜ ਆ ਕੋਈ ਕੋਈ ਬੀਜ ਨਹੀਂ ਜਿਹੜੇ ਆਟੇ ਵਾਂਗੂ ਭੁਰਦੀ ਆ ਲੈ ਆਹ ਭੁਰ ਗਈ ਹੈ ਪਤਾ ਨਹੀਂ ਕੀ ਚੀਜ਼ ਹੈ ਕੀ ਨਹੀਂ ਇੱਕ ਜ਼ਿਮੀਂਦਾਰ ਨੂੰ ਵੀ ਹਲੇ ਪੁੱਛਿਆ ਉਹਨੂੰ ਵੀ ਕਹਿੰਦਾ ਮੈਨੂੰ ਪਤਾ ਨਹੀਂ ਲੇਬਰ ਵਧ ਰਹੀ ਆ ਵੀ ਬਾਕੀ ਬਾਕ ਕਰਦੇ ਆਂ ਗੱਲ ਹਨਾ ਇਹਨਾਂ ਨਾਲ ਬਾਬਾ ਨਾਲ ਹਾਂ ਬਾਬਾ ਕੀ ਹਾਲ ਚਾਲ ਹੈ ਵਧੀਆ ਜੇ ਕੌਣ ਸੀ ਫਸਲ ਬੋਹ ਰੱਖੀ ਹੈ ਅਰੇ ਇਹ ਕਈ ਕਲਰ ਖਰ ਕਈ ਨਾਮ ਹੈ ਯਾਰ ਉਸ ਦਾ ਨਾਮ ਨਹੀਂ ਹੈ ਨਹੀਂ ਫਿਰ ਵੀ ਮਾੜਾ ਮੋਟਾ ਨਾਮ ਤਾਂ ਪਤਾ ਹੋਗਾ ਨਾ ਆਪਣੇ ਖੇਤ ਮੇ ਲਗਾਈ ਹੈ ਆਪਣਾ ਨਹੀਂ ਹੈ ਉਹ ਖੇਤ ਹਾਂ ਸクセਨਾ ਜੀ ਕੋ ਹੈ ਅੱਛਾ ਆਪਣਾ ਤੇ ਹੈ ਠੀਕ ਹੈ ਠੀਕ ਹੈ ਨਹੀਂ ਫਿਰ ਵੀ ਇਹ ਕਿਆ ਰੇਟ ਬਿਕਤੀ ਹੈ ਬਾਬਾ 6000 ਰੁਪਿਆ ਸੇ ਕਮ ਨਹੀਂ ਬੀਕੇ 6000 ਰੁਪਿਆ ਰੇਟ ਇਸ ਮੇ ਬੀਜ ਨਿਕਲਦਾ ਹੈ ਕੋਈ बीजे ना ये देखा ना अच्छा जे बीज है ये बीज ये तो भूर रहे हैं तो बिल्कुल में राज, राज रहता है दवाई बने इसकी अच्छा दवाई में डालता है जे। बहुत अच्छा कितने निकल जाती है एक बिगे में से दस बता रिया है।, है एक बिगे में से पानी निकाल लो दस क्विंटल बेटे एक पानी लगने से तीन पानी से दो दो निकाल दिया तीन पानी लग गए तो दस क्विंटल एक बिगे में बैठ जाती है ਫਿਰ ਤੋਂ ਯਾਰ ਬੜੀਆ ਜੀ ਹੈ ਜੇ ਲੈ ਜਾਣਾ ਵੀ ਦਿਲਵਾ ਦੇਂਗੇ ਹਮ ਨਹੀਂ ਮੈਂ ਤਾਂ ਹਮ ਤਾਂ ਹਮਾਰੇ ਤਾਂ ਐਸਾ ਕੰਮ ਖੇਤੀਕੁਤੀ ਕੁ ਕਰਤਾ ਹੀ ਨਹੀਂ ਐ ਇਹ ਤਾਂ ਆਹਮਨੇ ਤਾਂ ਐਮਪੀ ਵਿੱਚ ਪਹਿਲੀ ਵਾਰ ਦੇਖੀ ਹੈ ਲਗੀ ਜੀ ਇਹ ਬੀਜ ਲਾਇਆ ਉਹ ਕਹੀਂ ਬੋਲੇ ਯਾਰ ਹੁਆ ਬੀਕੇ ਜਾਂ ਨਹੀਂ ਆਨੀ ਬੀਕੇ ਮੈਂ ਆਹਮਨੇ ਤਾਂ ਇਹ ਦੇਖੀ ਐਮਪੀ ਵਿੱਚ ਪਹਿਲੀ ਵਾਰ ਆ ਪਹਿਲੀ ਵਾਰ ਹੀ ਬੀਜ ਲਾਇਆ ਮੈਂ ਤਾਂ ਇਹ ਸਮਝ ਰਹਾ ਤਾਂ ਮਾ ਕਹੀਂ ਫੁੱਲ ਫੁੱਲ ਕੇ ਪੇੜ ਹੈ ਜੇ ਫੁੱਲ ਫਲ ਲਗੇ ਹੋਏ ਹਨ ਪਰ ਜੇ ਜੋ ਲੇਵਰ ਲਗੀ ਹੈ ਨਾ ਤੁਹਾਡੀ ਇਹ ਕਾਟਣੇ ਵਾਲੀ तो लेवर से देख के हम भी रुके भैया लेवर काट रही है फूलों को तो लेवर काटती नहीं पर ये काट रही है कोई बढ़िया काट रही है बढ़िया अच्छे कटे भूरे है कि आज क्या भाव चल रहा है इसका 6 से कम नहीं है 6 7 के बीच है अच्छा बहुत पानी को फसल के ऊपर है फसल जितना ही अच्छा अब बहुत पहली बार है अपने क्षेत्र में अब देखे अपन लोग बपरा भी मिलते भाई साहब और वन देखिए कदे जी फसल है हैं ਉਹ ਨਹੀਂ ਦੇਖੀ ਇਹ ਜੀਜਾ ਕਰਕੇ ਬਾਈ ਹੈ ਨਾ ਇੱਧਰ ਜਿਹੜਾ ਜ਼ਿਮੀਂਦਾਰ ਆ ਨਾ ਵੀ ਇਹਨਾਂ ਨੇ ਉਹ ਚੀਜ਼ ਹੀ ਦੇਖਣੀ ਆ ਵੀ ਜਿਹੜੀ ਚੀਜ਼ ਦਾ ਭਾਜ ਆਦੇ ਆ ਹੈ ਆ ਦੇਖ ਲਓ ਆਪਾਂ ਕਹਿੰਦੇ ਨੇ ਐਮਪੀ ਦੇ ਵਿੱਚ ਪਾਣੀ ਘਟਾ ਹੈ ਨਾ ਵੀ ਪਾਣੀ ਕਣੀ ਤੇ ਫਸਲਾਂ ਨਹੀਂ ਹੁੰਦੀਆਂ ਦੇਖ ਲਓ ਬਾਈ 6-7000 ਰੁਪਏ ਕੰਟਰੋਲ ਵਿਕਣ ਵਾਲੀ ਜਿਹੜੀ ਆਈਟਮ ਆ ਨਾ ਉਹ ਵੀ ਆ ਦੇਖ ਲਓ ਬੀਜਾਂ ਨਾ ਭਰੀ ਪਈ ਆ ਮੈਂ ਕਹਿੰਦਾ ਵੀ ਘਟੋ ਘਟ ਵੀ ਪਈ ਆ ਬੀਜ ਇੱਕ ਪਰੇ ਹੋਣੇ ਆ ਤੁਸੀਂ ਹਿਸਾਬ ਲਾ ਲਓ ਵੀ ਕਈ ਵਿੱਗਾਂ ਦੇ ਵਿੱਚ ਲੱਗੀ ਹੋਈ ਆ ਇਹ ਕਿਤਨਾ ਬੀਜ ਦਲਦਾ ਬਾਪਾ ਇੱਕ ਵਿੱਗੇ ਵਿੱਚ ਕਿੰਨਾ 4 ਕਿਲੋ ਇੱਕ ਵਿੱਗੇ ਵਿੱਚ 4 ਕਿਲੋ ਬੀਜ ਦਲਦੇ ਹੋ फिर तुम्हारे को क्या भाव मिली थी ये बीज के लिए अच्छा किसी और का है जी दूसरा कह सकते हैं ठीक है ठीक है ठीक है अब अपन झूठ कैसे हैं नहीं फसल तो यार पूरी जोरदार है आठ ऐसी ये इसका मंडी में भाव है लेने का ज्यादा भाव है तो बेचने का तो लेने का भी तो पता महंगा ही मिलेगा मिलेगा ये सात आठ को मिली हम्म हम्म बाबा गेहूँ की फसल इस बार क्यों लेट हो रही है क्या गेहूँ लेट बोई ही है? है पानी के चक्कर में पानी ज्यादा था इस बार है। पानी गया पानी ज्यादा अब एकदम खींच गया इस बार बहुत लेट हो गया का तो फसल तो है ना क्या तो... खत्म इस टाइम पे तो क्या खत्म हो जाती तो है बहुत गेहूँ का थी नहर बंद हो गई अच्छा चालू हो गई है चलो ਚਲੋ ਨੰਨੇਬਾਦ ਆਪਕਾ ਬਹੁਤ ਬਹੁਤ ਜਿਹੜੀ ਫਸਲ ਆ ਨਾ ਵੀ 6-7000 ਰੁਪਏ ਕਹਿੰਦਾ ਕੁਆਂਟਲ ਨਾਰਮਲ ਜਾਰ ਰੇਟ ਆ ਇਹਦਾ ਬਾਕੀ ਤਿੰਨ ਪਾਣੀ ਲੱਗੇ ਹੋਣ ਪੂਰੇ ਹਨ ਇਹਨੂੰ ਫਸਲ ਨੂੰ ਪ੍ਰੋਪਰ ਪਾਣੀ ਨਹੀਂ ਲੱਗਿਆ ਇਹਨੂੰ ਪਤਾ ਨਹੀਂ ਦੋ ਪਾਣੀ ਲੱਗੇ ਪਤਾ ਨਹੀਂ ਇੱਕ ਲੱਗਿਆ ਕਿੰਨੇ ਕਹਿੰਦਾ ਬਰੂ ਇੱਕ ਲੱਗਿਆ ਕਿ ਦੋ ਦੋ ਪਾਣੀਾਂ ਦੀ ਫਸਲ ਆ ਇਹ 7-8000 ਰੁਪਏ ਕੁਆਂਟਲ ਆ ਹਨ ਇਹ ਗੱਲਾਂ ਕਰਕੇ ਬਾਈ ਐਮਪੀ ਵਾਲਿਆਂ ਜਿਹੜੇ ਹਨ ਆਪਾਂ ਕਹਿ ਦਿੰਨੇ ਆ ਰਿਵਿਊ ਲੋਕ ਆਪਣੇ ਦੇ ਪਿੱਛੋਂ ਆ ਬਾਈ ਪਿੱਛੋਂ ਜ਼ਰੂਰ ਆ ਪਰ ਜਿਹੜਾ ਨਾ ਫਸਲ ਦੇ ਵਿੱਚ ਖੇਤੀਬਾੜੀ ਦੇ ਵਿੱਚ ਮਾਮਲੇ ਦੇ ਵਿੱਚ ਹਨਾ ਵੀ ਇਹ ਮਹਿੰਗੀਆਂ ਆਈਟਮਾਂ ਲਾ ਕੇ ਜ਼ਿਆਦਾ ਖੁਸ਼ ਹਾਂ ਐਤ ਕੀ ਹੈ ਨਾ ਕਣਕ ਤਾਂ ਤਾਂ ਜ਼ਿਆਦਾ ਲੱਗੀ ਵੀ ਪਾਣੀ ਆ ਖੂਹਾਂ ਦੇ ਵਿੱਚ ਪਾਣੀ ਭਰਿਆ ਹੋਇਆ ਤਾਂ ਉਹਦੇ ਕਰਕੇ ਹੋ ਗਿਆ ਪਰ ਆਹ ਫਸਲ ਆ ਜਿਹੜੀ ਜ਼ਰੂਰ ਦੱਸਿਓ ਮੇਰਾ ਵੀਰ ਨੌ ਇਹਦਾ ਕਮੈਂਟ ਕਰਕੇ ਹੈ ਨਾ ਬਾਕੀ ਉਹਨੂੰ ਵੀ ਨੀ ਵਿਚਾਰੇ ਨੂੰ ਪਤਾ ਜਿਹੜਾ ਮੇਨ ਮਾਲਕ ਉਹ ਹਜੇ ਉਰੇ ਹੈ ਨਹੀਂ ਤਾਂ ਅਸੀਂ ਤਾਂ ਲੰਘੇ ਜਾਂਦੇ ਨੇ ਹੈ ਨਾ ਵੀਡੀਓ ਬਣਾ ਕੇ ਦੇਖੀ ਵੀ ਇਹਦੇ ਕੀ ਆਈਟਮ ਆ ਇਹ ਜ਼ਰੂਰ ਦੱਸਿਓ ਹੈ ਫੁਰਮਨ ਤਾਂ ਦੇਖੀ ਆ ਕਦੇ ਪਹਿਲਾਂ ਨਹੀਂ ਕਦੇ ਹੈ ਕਦੇ ਵੀ ਨਹੀਂ ਦੇਖੀ ਆਪਨੇ ਦੇਖ ਲਾ ਤਾਂ ਹੀ ਤਾਂ ਬਾਈ ਇਹ ਇਹਨਾਂ ਨੇ ਮਹਿੰਗੀਆਂ ਚੀਜ਼ਾਂ ਲਾਉਣੀਆਂ ਐ ਇਹਨਾਂ ਨੂੰ ਲਾਉਣੇ ਆ ਜਿਨ੍ਹਾਂ ਦਾ ਘੱਟੋ ਘੱਟ ਰੇਟ 2-3000 4-5000 ਦੇ ਲਵੇ ਆ ਹੁਣਾਂ ਦੇ ਇਹ 7000 ਇਹ ਹੋ ਗਈ ਹੈ ਨਾ ਛੋਲੇ ਹੋ ਗਏ ਚ 4-5000 ਰੁਪਏ ਉਹਦੇ ਬਾਅਦ ਸਰੋਂ ਹੋ ਗਈ 7-8 5-4-5000 ਰੁਪਏ ਉਹਦੇ ਬਾਅਦ ਮਸੂਰ ਹੋ ਗਈ 5-6000 ਰੁਪਏ ਹੈਗਾ ਨਹੀਂ ਦਾਲਾਂ ਹੀ ਵੱਧ ਗਈਆਂ ਹਾਂ ਕਣਕ ਦਾ ਰੇਟ ਵੀ ਬਾਈ ਇੱਥੇ ਇਹਨਾਂਤ ਵਪਾਰੀ ਆਪਣਾ 2700 2800 2900 3000 ਜਿਹਦੇ ਵਿੱਚ ਮੱਖੀ ਜੀ ਆ ਉਹਦਾ ਰੇਟ ਥੋੜਾ ਜਿਹਾ ਘੱਟ ਆ ਨਹੀਂ ਤਾਂ ਰੇਟ ਤਾਂ ਹੀ ਤਾਂ ਵੜਾਉਂਦੇ ਨਹੀਂ ਵੀ ਦੋ ਚਾਰ ਦਿਨ ਖੇਤ ਚ ਖੜੀ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ ਨਹੀਂ ਰੇਟ ਵੱਧ ਮਿਲਦਾ ਉਹ ਲੈ ਪਾਲਾ ਜੀ ਵੀ ਆ ਟਾਣੀ ਮੈਂ ਫੜਦਾ ਨੂੰ ਬੀਜ ਭੋਰ ਕਹਿੰਦਾ ਇਹਨੂੰ ਲਾ ਕੇ ਦੇਖਾਂਗੇ ਬੰਦਾ ਹੈ ਤੋੜਨਾ ਨਾ ਨਾ ਤੋੜਨਾਗਾ ਤੇ ਇੱਕਨੇ ਲਈ ਚਲਦੇ ਆ ਇਹ ਲੇਵਰ ਵੱਢਣ ਲੱਗੀ ਹੋਈ ਐ ਇਹਨੂੰ ਹੁਣ ਆਪਾਂ ਤਾਂ ਫੁੱਲੇ ਸਮਝ ਹੀ ਗਏ ਇਹਨੂੰ ਪਹਿਲਾਂ ਹੈ ਦੱਸਿਓ ਬਾਈ ਜਰੂਰ ਵੀ ਕਿਹੜਾ ਮੇਰਾ ਵੀਰ ਹੈ ਨਾ ਇਹ ਚੀਫ ਫਸਲ ਬਾਰੇ ਕੋਈ ਜਾਣਦਾ ਆ ਚੀਜ਼ ਆ ਵੈਰੈਟੀ ਆ ਇੱਕਣਾ ਲੱਗੀ ਹੋਈ ਐ ਤੇ ਵਿੱਚੋਂ ਬੀਜ ਜੇ ਨਿਕਲਦੇ ਆ ਬਸ ਆ ਬੀਜੇ ਲਟਕਦੇ ਆ ਨਾ ਜਿਹੜੇ ਲੱਗੇ ਹੋਏ ਆ ਚਲੋ ਦੱਸਿਓ ਬਾਈ ਜ਼ਰੂਰ ਕਮੈਂਟ ਕਰਕੇ ਧੰਨਵਾਦ ਜੀ ਵੀਡੀਓ ਦੇਖਣ ਲਈ